ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਸਾਡਾ ਦੀਪੂ ਚਾਹੁੰਦਾ ਸੀ ਵੀ ਮੈਂ ਵੀਡੀਓ ਗੋਭੀ ਦੀ ਸਬਜ਼ੀ ਦੀ ਬਣਾ ਕੇ ਜ਼ਰੂਰ ਪਾਵਾਂ, ਕਿਉਂਕਿ ਇਹਨੂੰ ਮੇਰੀ ਬਣੀ ਗੋਭੀ ਦੀ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਕਹਿੰਦਾ ਮੰਮਾ ਤੁਸੀਂ ਸ਼ੇਅਰ ਕਰੋ, ਕਹਿੰਦਾ ਵੀ ਤੁਸੀਂ ਸਿੰਪਲ ਚੀਜ਼ਾਂ ਨਾਲ ਬਹੁਤ ਟੇਸਟੀ ਚੀਜ਼ ਬਣਾਉਂਦੇ ਹੋ, ਤੇ ਮੰਮੀ ਬਣ ਕੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਉਹਦੀਆਂ ਫਰੈਂਡ ਜਾਂ ਉਹਦੇ ਨਾਲ ਦੇ ਸਰਕਲ ਵਾਲੇ ਵੀ ਮੇਰੀਆਂ ਵੀਡੀਓ ਦੇਖਦੇ ਆ। ਆਹ ਦੇਖੋ ਜੀ, ਆਪਣਾ ਸਰੋਂ ਦਾ ਤੇਲ, ਇਹ ਵੀਡੀਓ 'ਚ ਤਾਂ ਵੱਧ ਲੱਗਦਾ, ਪਰ ਇਹ ਵੱਧ ਨਹੀਂ ਹੈਗਾ ਤੇਲ, ਇਹ ਥੋੜ੍ਹਾ ਹੀ ਹੈ। ਵੈਸੇ ਅਸੀਂ ਤਾਂ ਖਾਂਦੇ ਹੀ ਸਰੋਂ ਦਾ ਤੇਲ ਹੈ। ਸੋਨੂੰ ਵੀ ਐਡਵਾਈਸ ਦਊਂਗੀ ਵੀ ਸਰੋਂ ਦਾ ਤੇਲ ਖਾਇਆ ਕਰੋ। ਹੁਣ ਇਹ ਵਿੱਚ ਪਾਵਾਂਗੇ ਆਪਾਂ ਜੀਰਾ। ਜੀਰਾ ਹੋਇਆ, ਕੁਛ ਵੀ ਹੋਇਆ, ਤੁਸੀਂ ਆਪਦੀ ਲਿਮਟ ਅਨੁਸਾਰ ਪਾਇਆ ਕਰੋ। ਆਹ ਦਰੜ ਮਰੜ ਕਰ ਧਨੀਆ ਮੈਂ ਹਰ ਇੱਕ ਸਬਜ਼ੀ 'ਚ ਪਾਉਣੀ ਹੈ, ਕਿਉਂਕਿ ਮੈਨੂੰ ਸ਼ੂਗਰ ਹੈ। ਤੁਹਾਡਾ ਤੇਲ ਆ ਜਿਹੜਾ ਪੂਰਾ ਪੱਕਿਆ ਹੋਣਾ ਚਾਹੀਦਾ, ਇਹ ਸਬਜ਼ੀ ਟੇਸਟੀ ਬਣਨ ਦਾ ਰਾਜ਼ ਆ। ਤੇਲ ਆ ਪੱਕਿਆ ਪਿਆ ਸੀ, ਕਿਉਂਕਿ ਵਿੱਚ ਦੀ ਕਸਟਮਰ ਆ ਜਾਂਦੇ ਆ। ਤੇ ਆ ਗਏ ਆਪਣੇ ਜੀ ਟਮਾਟਰ, ਹਰੀ ਮਿਰਚ, ਗੰਢਾ, ਆਦਾ ਲਸਣ, ਪਿਆਜ਼, ਸਭ ਕੁਛ ਇਹਦੇ ਵਿੱਚ ਹੀ। ਤੁਸੀਂ ਨਾ ਐਂ ਕਰਿਆ ਕਰੋ, ਜਿਹੜੇ ਇਹ ਮਸਾਲੇ ਆ, ਮੈਂ ਤਾਂ ਮਸ਼ੀਨ 'ਚ ਚੀਰਦੀ ਆ, ਕਿਉਂਕਿ ਮੈਥੋਂ ਬਰੀਕ ਘੱਟ ਚੀਰੇ ਜਾਂਦੇ ਆ। ਆ ਜਾਂਦੀ ਹੈ, ਬਿਲਕੁਲ ਕਰਦ ਵਾਂਗੂ ਹੀ ਚੀਰਦੀ ਹੈ। ਤੁਸੀਂ ਮਿਕਸੀ 'ਚ ਰਗੜ ਕੇ ਵੀ ਇਹ ਮਸਾਲਾ ਪਾ ਸਕਦੇ ਹੋ, ਹੱਥ ਨਾਲ ਚੀਰ ਕੇ ਵੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ। ਪਰ ਇਹ ਹੈ ਵੀ ਜਿਹੜੀ ਲਸਣ ਆ ਉਹ ਤੁਸੀਂ ਮਿਕਸੀ 'ਚ ਨਾਲ ਰਗੜਿਆ ਕਰੋ ਤੇ ਫਿਰ ਉਹਦੀ ਸਮੈਲ ਨਾ ਸਾਰੀ ਸਬਜ਼ੀ 'ਚ ਫੈਲ ਜਾਂਦੀ ਹੈ ਤੇ ਉਹ ਕਈ ਪਸੰਦ ਨਹੀਂ ਕਰਦੇ, ਤੇ ਕਿਉਂਕਿ ਉਹਦੀ ਫਿਰ ਕੱਚੀ ਸਮੈਲ ਰਹਿੰਦੀ ਹੈ ਸਾਰੀ ਸਬਜ਼ੀ 'ਚੋਂ। ਮੈਂ ਗੈਸ ਹੁਣ ਤੇਜ਼ ਕਰਿਆ, ਕਿਉਂਕਿ ਜਦੋਂ ਮੈਂ ਕੋਈ ਚੀਜ਼ ਵੀਡੀਓ ਬਣਾਉਣੀ ਹੈ, ਵਿੱਚ ਕਸਟਮਰ ਵੀ ਆ ਜਾਂਦੇ ਆ। ਇਹ ਸਾਡੇ ਦੀਪੂ ਕਿੱਦਾਂ ਦਾ ਲੱਗਿਆ ਸੀ ਵੀ ਮੰਮਾ ਤੁਸੀਂ ਗੋਭੀ ਦੀ ਸਬਜ਼ੀ ਬਣਾ ਕੇ ਜ਼ਰੂਰ ਪਾਓ। ਆਹ ਦੇਖੋ ਜੀ, ਮੇਰੀ ਗੋਭੀ ਕੱਟੀ ਪਈ ਹੈ। ਮੈਂ ਮੋਟੀ ਮੋਟੀ ਚੀਜ਼ ਜੀ ਕੱਟਦੀ ਹੁੰਦੀ ਹਾਂ, ਮੈਨੂੰ ਵਧੀਆ ਲੱਗਦਾ ਐਵੇਂ। ਤੇ ਬਾਕੀ ਵੀਰੇ 'ਚ ਅਸੀਂ ਆਲੂ ਤਾਂ ਨਹੀਂ ਪਾਉਂਦੇ, ਮੈਂ ਸ਼ੂਗਰ ਦੀ ਮਰੀਜ਼ ਆ, ਆਲੂ ਮੈਂ ਬਹੁਤ ਘੱਟ ਪਾਉਣੀ ਆ, ਪਾਵਾਂ ਤੇ ਇੱਕ ਅੱਧਾ ਪਾਉਣੀ ਹੁੰਦੀ ਆ। ਵੈਸੇ ਸਾਨੂੰ ਲੋੜ ਨਹੀਂ ਪੈਂਦੀ, ਦੀਪੂ ਕੱਲੀ ਗੋਭੀ ਖਾ ਕੇ ਖੁਸ਼ ਆ ਬਿਨਾਂ ਆਲੂਆਂ ਤੋਂ। ਤੁਸੀਂ ਇਹ 'ਚ ਆਲੂ ਵੀ ਪਾ ਸਕਦੇ ਹੋ, ਬਟ ਅਸੀਂ ਨਹੀਂ ਪਾਏ। ਇਹ ਪਹਿਲਾਂ ਤਾਂ ਮੈਂ ਭਿਉਂ ਕੇ ਰੱਖੀ ਸੀ ਨੂਣ ਵਾਲੇ ਪਾਣੀ 'ਚ, ਹੁਣ ਮੈਂ ਇਹ ਨਿਚੋੜ ਲਈ, ਹਜੇ ਵੀ ਨੁੱਚੜੀ ਜਾਂਦੀ ਹੈ। ਤੇ ਆਹ ਆਪਣਾ ਮਸਾਲਾ ਭੁੱਜ ਰਿਹਾ। ਇਹ ਮਸਾਲਾ ਜਿੰਨਾ ਚਿਰ ਪੂਰਾ ਨਹੀਂ ਪੱਕ ਜਾਂਦਾ, ਓਨਾ ਚਿਰ ਆਪਾਂ ਇਹਦੇ ਵਿੱਚ ਗੋਭੀ ਨਹੀਂ ਪਾਵਾਂਗੇ। ਤੇ ਤੁਹਾਨੂੰ ਅਸੀਂ ਇਹ ਮਸਾਲਾ ਮੈਂ ਭੁੰਨਣਾ ਦਿਖਾਉਣੀ ਆ ਅੱਗੇ ਦਾ ਪ੍ਰੋਗਰਾਮ। ਆਹ ਦੇਖੋ ਜੀ, ਆਪਣਾ ਮਸਾਲਾ ਬਿਲਕੁਲ ਭੁੰਨ ਕੇ ਰੈਡੀ ਹੋ ਚੁੱਕਿਆ। ਦੇਖੋ, ਇਹਨੇ ਤੇਲ ਛੱਡਤਾ, ਜਿਹੜਾ ਪਿਆਜ਼ਾਂ ਦਾ ਪਾਣੀ ਸੀ ਜਾਂ ਟਮਾਟਰਾਂ ਦਾ ਪਾਣੀ ਜਿਹਾ ਸੀ, ਸਭ ਮੱਚ ਗਿਆ ਤੇ ਆਪਣਾ ਮਸਾਲਾ ਭੁੱਜ ਗਿਆ। ਜੇ ਤੁਹਾਡਾ ਮਸਾਲਾ ਕੱਚਾ ਹੈਗਾ ਤਾਂ ਤੁਹਾਡੀ ਸਬਜ਼ੀ ਬਿਲਕੁਲ ਟੇਸਟੀ ਨਹੀਂ ਬਣੂਗੀ। ਇਹ ਗੱਲ ਦਾ ਧਿਆਨ ਰੱਖਿਓ। ਇੱਕ ਤਾਂ ਤੁਹਾਡਾ ਤੇਲ ਪੂਰਾ ਕੜਿਆ ਹੋਣਾ ਚਾਹੀਦਾ ਸਰ੍ਹੋਂ ਦਾ, ਵੀ ਉਹਨੂੰ ਥੋੜ੍ਹਾ ਪੂਰਾ ਵਧੀਆ ਗਰਮ ਕਰ ਲਓ, ਉਹਦਾ ਕੱਚਾਪਣ ਖਤਮ ਕਰੋ। ਤੇ ਜੇ ਮਾੜਾ ਮੋਟਾ ਐ ਲੱਗੇ ਵੀ ਥੱਲੇ ਲੱਗ ਰਿਹਾ ਮਸਾਲਾ, ਤਾਂ ਤੁਸੀਂ ਗੈਸ ਸਿਮ ਵੀ ਕਰ ਸਕਦੇ ਹੋ। ਆਹ ਦੇਖੋ, ਇਹ ਮਸਾਲਾ ਹੁਣ ਆਪਣਾ ਗਿਆ ਪੱਕ, ਪੂਰਾ ਵਧੀਆ ਬਣ ਗਿਆ ਨੇ, ਤੇਲ ਛੱਡਤਾ। ਹੁਣ ਇਹ 'ਚ ਪਾਵਾਂਗੇ ਆਪਾਂ ਗੋਭੀ।
ਜੇ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਨਾ ਗੋਭੀ ਦੀ, ਮੂੰਹੋਂ ਨਹੀਂ ਲਹਿਣੀ, ਬਹੁਤ ਸਵਾਦ ਬਣਦੀ ਹੈ। ਜੇ ਤੁਸੀਂ ਮਸਾਲਾ ਰਗੜਦੇ ਹੋ ਜੂਸਰ 'ਚ ਤਾਂ ਉਹਦੇ ਵਿੱਚ ਲਸਣ ਬਿਲਕੁਲ ਨਹੀਂ ਰਗੜਨੀ, ਕਿਉਂਕਿ ਫਿਰ ਤੁਸੀਂ ਲਸਣ ਦਾ ਕੱਚਾਪਣ ਮਾਰ ਹੀ ਨਹੀਂ ਸਕਦੇ ਜਿੰਨਾ ਮਰਜ਼ੀ ਭੁੰਨੀ ਜਾਇਓ। ਤਾਂ ਫਿਰ ਤੁਸੀਂ ਐਂ ਕਰਿਆ ਕਰੋ, ਲਸਣ ਨੂੰ ਨਾ ਉਹ ਹੱਥ ਨਾਲ ਕੁੱਟ ਕੇ ਛੋਟੀ ਕੁੰਡੀ 'ਚ ਜਾਂ ਕਿਵੇਂ ਬਰੀਕ ਕੱਟ ਕੇ ਪਾ ਦਿਆ ਕਰੋ। ਬਟ ਉਹਨੂੰ ਫਿਰ ਕਦੇ ਵੀ ਜੇ ਤੁਸੀਂ ਉਹਦੇ 'ਚ ਲਸਣ ਰਗੜੋਗੇ ਨਾ, ਉਹਦੇ ਵਿੱਚ ਆਪਣਾ ਜੂਸਰ ਜਿਹਾ ਵਿੱਚ, ਉਹਦੇ ਵਿੱਚ ਲਸਣ ਰਗੜੀ ਦਾ ਟੇਸਟ ਤੁਸੀਂ ਨਹੀਂ ਖਤਮ ਕਰ ਸਕਦੇ, ਕਿਉਂਕਿ ਉਹਦੇ ਜੂਸਰ ਦੇ ਨਾ ਚੱਕਰ ਵਾਲੇ ਹੁੰਦੇ ਆ ਤੇ ਲਸਣ ਦਾ ਬਣਾ ਦਿੰਦੇ ਆ ਜਮਾਂ ਮਲਟੀ। ਮੈਂ ਤਾਂ ਵੈਸੇ ਇਹਦੇ ਵਿੱਚ ਚੀਰ ਕੇ ਜੇ ਬਣਾਉਣੀ ਹੁੰਦੀ ਆ, ਮੈਨੂੰ ਚੀਰੇ ਹੋਏ ਮਸਾਲੇ ਦੀ ਸਬਜ਼ੀ ਜ਼ਿਆਦਾ ਸਵਾਦ ਲੱਗਦੀ ਹੈ। ਤੁਸੀਂ ਉਂਝ ਵੀ ਚੀਰ ਕੇ ਪਾ ਸਕਦੇ ਹੋ, ਫਿਰ ਵੀ ਉਨੀ ਟੇਸਟੀ ਬਣੂਗੀ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਰਗੜਨੀ ਹੈ। ਮੇਰੇ ਕੋਲ ਤਾਂ ਇੱਕ ਟਾਈਮ ਘੱਟ ਹੁੰਦਾ, ਵਿੱਚ ਕਸਟਮਰ ਆ ਜਾਂਦੇ ਆ, ਉਹ ਵੀ ਦੇਖਣਾ ਹੁੰਦਾ, ਦਾ ਕੰਮ ਵੀ ਦੇਖਣਾ ਹੁੰਦਾ, ਘਰ ਦਾ ਸਾਰਾ ਕੁਝ ਦੇਖਣਾ ਪੈਂਦਾ ਜੀ। ਆਹ ਚੱਕੋ ਜੀ, ਆਪਾਂ ਇਹਦੇ ਵਿੱਚ ਕਰਤੀ ਹੁਣ ਆਪਣੀ ਸਬਜ਼ੀ ਮਿਕਸ ਤੇ ਹੁਣ ਆਪਾਂ ਇਹਨੂੰ ਦੇਵਾਂਗੇ ਢੱਕ ਤੇ ਗੈਸ ਕਰਾਂਗੇ ਸਿਮ। ਇਹ ਸਿਮ ਤੇ ਢੱਕ ਕੇ ਰੱਖਣੀ ਹੈ ਤੇ ਵਿੱਚ ਦੀ ਇਹਨੂੰ ਆਪਾਂ ਚੈੱਕ ਕਰਦੇ ਰਹਾਂਗੇ। ਮਸਾਲੇ ਇਹਦੇ 'ਚ ਆਪਾਂ ਉਦੋਂ ਪਾਵਾਂਗੇ ਜਦੋਂ 40 ਤੋਂ 50% ਗੋਭੀ ਪੱਕ ਗਈ। ਸੋ ਬਣੇ ਰਹੋ ਵੀਡੀਓ ਅੱਗੇ ਦੇਖਦੇ ਰਹੋ। ਵਿੱਚ ਦੀ ਆਪਾਂ ਇਹਨੂੰ ਦੇਖਦੇ ਰਵਾਂਗੇ। ਇਹ ਸਿਮ ਤੇ ਚੱਲ ਰਹੀ ਹੈ। ਸਿਮ ਤੇ ਚੱਲਦੀ ਸਬਜ਼ੀ ਕਦੇ ਥੱਲੇ ਨਹੀਂ ਲੱਗਦੀ। ਜਿੰਨੀ ਸਿਮ ਤੇ ਬਣੂਗੀ ਉਨੀ ਇਹ ਟੇਸਟੀ ਬਣੂਗੀ, ਕਿਉਂਕਿ ਇਹਦਾ ਇੱਕਦਮ ਧੂੰਆਂ ਜਿਹਾ ਨਹੀਂ ਨਿਕਲੂਗਾ। ਹਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਹੋਰ ਲੱਗਣ ਦੇਵਾਂਗੇ, ਹਜੇ ਇਹਨੂੰ ਥੋੜ੍ਹੀ ਜਿਹੀ ਹੋਰ ਢਲ ਜਾਣ ਦਿਓ। ਇਹ ਇਕੱਲੀ ਗੋਭੀ ਹੈ, ਇਹਦੇ ਵਿੱਚ ਆਲੂ ਬਿਲਕੁਲ ਵੀ ਨਹੀਂ ਹੈਗੇ। ਹਜੇ ਆਪਾਂ ਇਹਨੂੰ ਹੋਰ ਪੱਕਣ ਲਈ ਛੱਡਾਂਗੇ। ਐਵੇਂ ਤਰੀਕੇ ਨਾਲ ਗੋਭੀ ਬਣਾਉਂਗੇ ਨਾ। ਤੇ ਹੁਣ ਮੇਰੇ ਯਾਦ ਆਇਆ, ਗੋਭੀ ਬਣਾਉਂਦੀ ਬਣਾਉਂਦੀ ਤੇ ਮੈਂ ਆਟਾ ਗੁੰਨਦੀ ਸੀ, ਮੈਂ ਕਿਹਾ ਮੈਂ ਵਿੱਚ ਦਿਖਾਵਾਂ। ਆ ਦੇਖ, ਆਪਦੀ ਤੁਸੀਂ ਫੈਮਿਲੀ ਦੇ ਅਕੋਰਡਿੰਗ ਆਟਾ ਲੈਣਾ, ਜਿਵੇਂ ਅਸੀਂ ਤਾਂ 10 ਤੋਂ 12 ਰੋਟੀਆਂ ਬਣਾਉਣੀਆਂ। ਇਹਦੇ ਵਿੱਚ ਇੱਕ ਮੁੱਠੀ ਆਪਾਂ ਬੇਸਣ ਦੀ ਐਡ ਕਰਾਂਗੇ। ਇਹਦੇ ਫਾਇਦੇ ਪਤਾ ਕੀ ਹੈ? ਜਿਹੜਾ ਬੰਦਾ ਸ਼ੂਗਰ ਦਾ ਮਰੀਜ਼ ਆ ਨਾ, ਉਹਦੇ ਲਈ ਤਾਂ ਇਹ ਬਹੁਤ ਜ਼ਿਆਦਾ ਫਾਇਦੇਮੰਦ ਆ ਆਟੇ 'ਚ। ਤੁਸੀਂ ਆਦਤ ਬਣਾ ਲਓ ਆਟੇ 'ਚ ਬੇਸਣ ਪਾਉਣ ਦੀ, ਨਾਲੇ ਤਾਂ ਤੁਹਾਡੀ ਫੈਮਿਲੀ ਨੂੰ ਚੰਗਾ, ਨਾਲੇ ਬੇਸਣ 'ਚ ਤਾਕਤ ਹੁੰਦੀ ਹੈ। ਵੀ ਆਦਤ ਹੀ ਬਣਾ ਲਓ ਵੀ ਇੱਕ ਮੁੱਠੀ, ਜਾਣੀ ਕਿ ਆਪਾਂ ਤਿੰਨ ਚਾਰ ਜਣੇ ਦੀ ਰੋਟੀ ਬਣਾਉਣੀ ਹੈ ਤਾਂ ਇੱਕ ਮੁੱਠੀ ਰੋਜ਼ ਬੇਸਣ ਦੀ ਪਾਇਆ ਕਰੋ। ਆਪਦੀ ਸਿਹਤ ਤੋਂ ਵੱਧ ਕੇ ਨਾ ਕੁਛ ਵੀ ਨਹੀਂ ਹੈਗਾ ਗਾ। ਜੇ ਤੁਹਾਡੀ ਸਿਹਤ ਆ ਤਾਂ ਸਭ ਕੁਝ ਹੈ, ਜੇ ਤੁਹਾਡਾ ਸਿਹਤ ਦਾ ਖਿਆਲ ਨਹੀਂ ਰੱਖੋਗੇ ਤਾਂ ਕੁਛ ਵੀ ਨਹੀਂ। ਜੇ ਤੁਸੀਂ ਰੋਟੀਆਂ ਪੋਲੀਆਂ ਰੱਖਣੀਆਂ ਤਾਂ ਥੋੜ੍ਹਾ ਜਿਹਾ ਨੂਨ ਐਡ ਕਰ ਲਓ, ਜੇ ਤੁਸੀਂ ਨਹੀਂ ਰੱਖਣੀਆਂ ਤਾਂ ਕੋਈ ਲੋੜ ਵੀ ਨਹੀਂ। ਨੂਨ ਪਾਉਣ ਦੇ ਨਾਲ ਨਾ ਰੋਟੀ ਪੋਲੀ ਰਹਿੰਦੀ ਹੈ, ਜੇ ਆਪਾਂ ਥੋੜ੍ਹਾ ਜਿਹਾ ਨਮਕ ਪਾ ਲਾਂਗੇ ਆਟੇ 'ਚ। ਤੇ ਬਾਕੀ ਆਪਾਂ ਆਟਾ ਗੁੰਨਣਾ ਸਾਰਿਆਂ ਨੂੰ ਪਤਾ, ਬਸ ਹੁਣ ਮੈਂ ਗੁੰਨੂਗੀ ਕਿਉਂਕਿ ਇਕੱਲੀ ਵੀਡੀਓ ਬਣਾ ਰਹੀ ਹਾਂ ਤੇ ਮੈਥੋਂ ਡਬਲ ਵੀਡੀਓ ਜੀ ਨਹੀਂ ਬਣਨੀ, ਤੇ ਹੁਣ ਮੈਂ ਤੁਹਾਨੂੰ ਸਬਜ਼ੀ ਹੀ ਦਿਖਾਵਾਂਗੀ।
ਆਹ ਦੇਖੋ ਜੀ, 40 ਤੋਂ 45% ਆਪਣੀ ਗੋਭੀ ਪੱਕ ਗਈ। ਹੁਣ ਇਹਦੇ 'ਚ ਆਪਾਂ ਨਮਕ ਮਿਰਚ ਪਾਵਾਂਗੇ। ਨਮਕ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਹੀ ਪਾਇਆ ਕਰੋ। ਹਰ ਇੱਕ ਦਾ ਨਮਕ ਮਿਰਚ ਪਾਉਣ ਦਾ ਹਿਸਾਬ ਅੱਡ ਹੁੰਦਾ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ। ਵੈਸੇ ਜਿਹੜੀ ਗੋਭੀ ਹੁੰਦੀ ਹੈ ਇਹ ਤਾਂ ਕਰਾਰੀ, ਹਲਦੀ ਥੋੜ੍ਹੀ ਘੱਟ ਪਾਇਆ ਕਰੋ। ਜਦੋਂ ਤੁਸੀਂ ਹਲਦੀ ਜ਼ਿਆਦਾ ਪਾ ਦਿੰਦੇ ਹੋ, ਫਿਰ ਹਲਦੀ ਦਾ ਟੇਸਟ ਆਉਣ ਲੱਗ ਜਾਂਦਾ। ਹਲਦੀ ਰੰਗ ਲਈ ਹੁੰਦੀ ਹੈ ਤੇ ਸਿਹਤ ਲਈ ਹੁੰਦੀ ਹੈ। ਜੋ ਆਪਾਂ ਮੋਸਟਲੀ ਘਰਾਂ ਦੇ ਵਿੱਚ ਪਾਉਣੇ ਆ, ਨਮਕ, ਮਿਰਚ, ਮਸਾਲਾ ਤੇ ਹਲਦੀ, ਬਸ ਚਾਰ ਕੁ ਚੀਜ਼ਾਂ ਹੀ ਪਾਉਣੇ ਹੁੰਦੇ ਆ। ਤੇ ਮੇਥੀ ਤਾਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਦੋ ਤਿੰਨ ਚੀਜ਼ਾਂ ਤਾਂ ਅਸੀਂ, ਆਹ ਮੇਰੀ ਮੇਥੀ ਘਰੇ ਸੁਕਾਈ ਹੋਈ ਹੈ। ਜਦੋਂ ਸਸਤੀ ਹੋ ਜਾਂਦੀ ਹੈ ਨਾ, ਮੈਂ ਗੁੱਟੀਆਂ ਕਿੰਨੀਆਂ ਕਿੰਨੀਆਂ 10-10 ਰੁਪਏ ਦੀ ਗੁੱਟੀ ਹੋ ਜਾਂਦੀ, ਮੈਂ ਕਿੰਨੀਆਂ ਕਿੰਨੀਆਂ ਲੈ ਕੇ ਉਹਨਾਂ ਨੂੰ ਡੁੰਗ ਕੇ ਸੁਕਾ ਲੈਂਦੀ ਹਾਂ। ਆਹ ਦੇਖੋ, ਸਾਲ ਭਰ ਹੋ ਗਿਆ ਇਹਨੂੰ ਸੁਕਾ ਕੇ ਰੱਖੀ ਪਈ ਨੂੰ, ਪਰ ਰੱਖਿਓ ਇਹਨੂੰ ਫਰਿੱਜ 'ਚ, ਸੁਕਾ ਕੇ ਨਾ ਫਰਿੱਜ 'ਚ ਧਰ ਦਿਓ, ਫਿਰ ਇਹਦੀ ਸਮੈਲ ਨਹੀਂ ਜਾਂਦੀ। ਆਹ ਦੇਖ, ਸਾਡੀ ਦਰੜ ਮਰੜ ਕੀਤਾ ਹੋਇਆ ਧਨੀਆ, ਜੀਰਾ, ਆਹ ਘਰੇ ਰਗੜਿਆ ਹੋਇਆ ਧਨੀਆ, ਵਿੱਚ ਇਹਦੇ ਵਿੱਚ ਇਕੱਲਾ ਜੀਰਾ ਪਾਉਣੇ ਹੁੰਦੇ ਆ। ਹਲਦੀ, ਨਮਕ, ਮਿਰਚ ਸੇਮ ਚੀਜ਼ਾਂ, ਪਰ ਜਿਹੜਾ ਨਮਕ ਹੈ ਤੁਸੀਂ ਇਹ ਸੈਂਧਾ ਨਮਕ ਖਾਇਆ ਕਰੋ, ਯਾਨੀ ਕਿ ਪਿੰਕ ਸਾਲਟ ਖਾਇਆ ਕਰੋ, ਚੰਗਾ ਹੁੰਦਾ ਸਿਹਤ ਲਈ। ਹਲੋ, ਹੁਣ ਆਪਾਂ ਕਰਾਂਗੇ ਗੈਸ ਤੇਜ਼। ਜੇ ਤੁਸੀਂ ਇਸ ਤਰ੍ਹਾਂ ਗੋਭੀ ਬਣਾਓਗੇ ਨਾ, ਬਹੁਤ ਜ਼ਿਆਦਾ ਟੇਸਟੀ ਬਣੂ, ਇੱਕ ਨੰਬਰ ਬਣੂ। ਨੂਣ ਮਿਰਚ ਪਾਉਣ ਸਾਰ ਨਾ ਪਾਣੀ ਪਾ ਦਿਓ। ਨੂਣ ਮਿਰਚ ਨੂੰ 1 ਤੋਂ 1.5 ਮਿੰਟ ਜ਼ਰੂਰ ਪਕਾਓ। ਜੇ ਨਮਕ ਮਿਰਚ, ਜਾਣੀ ਕਿ ਮਿਰਚ ਤੇ ਨੂਣ ਦਾ, ਧਨੀਏ ਦਾ ਤਾਂ ਕੋਈ ਚੱਕਰ ਨਹੀਂ, ਜੇ ਹਲਦੀ ਕੱਚੀ ਰਹਿ ਗਈ ਨਾ ਤਾਂ ਬਸ ਫਿਰ ਸਾਰੀ ਸਬਜ਼ੀ ਦਾ ਸਵਾਦ ਖਤਮ ਹੋ ਜਾਣਾ। ਤੇ ਹਲਦੀ ਮੈਂ ਤੁਹਾਨੂੰ ਕਿਹਾ ਵੀ ਬਾਹਲੀ ਨਾ ਪਾਇਆ ਕਰੋ, ਕਿਉਂਕਿ ਹਲਦੀ ਇੱਕ ਤਾਂ ਇਹ ਰੰਗ ਲਈ ਹੁੰਦੀ ਹੈ ਤੇ ਇੱਕ ਇਹ ਬਸ ਸਿਹਤ ਲਈ ਆਪਣੇ ਦਵਾਈ ਹੁੰਦੀ ਹੈ। ਤਾਂ ਆਪਾਂ ਰੰਗ ਹੀ ਲਿਆਉਣਾ ਹੁੰਦਾ ਸਬਜ਼ੀ ਨੂੰ, ਕੋਈ ਹਲਦੀ ਦਾ ਟੇਸਟ ਨਹੀਂ ਹੁੰਦਾ ਵੀ ਆਪਾਂ ਟੇਸਟ ਹੀ ਲਿਆਉਣਾ, ਸਿਰਫ ਇਹ ਰੰਗ ਲਈ ਹੁੰਦੀ ਹੈ। ਆਹ ਦੇਖੋ, ਆਪਾਂ 1 ਤੋਂ 1.5 ਮਿੰਟ ਇਹ ਉਹ ਕਰ ਲਈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਲੋੜ ਅਨੁਸਾਰ ਪਾਣੀ। ਤੁਸੀਂ ਇਹ ਗੋਭੀ ਜੇ ਤਾਂ ਸੁੱਕੀ ਬਣਾਉਣੀ ਹੈ ਤਾਂ ਪਾਣੀ ਥੋੜ੍ਹਾ ਪਾਇਓ, ਜੇ ਰਸਮਿਸੀ ਬਣਾਉਣੀ ਹੈ ਤਾਂ ਅੱਧਾ ਕੁ ਗਲਾਸ ਪਾ ਲਿਓ, ਕਿਉਂਕਿ ਮੈਂ ਤਾਂ ਤਕਰੀਬਨ ਅੱਧਾ ਗਲਾਸ ਪਾਇਆ ਵੀ ਬਾਹਲੀ ਸੁੱਕੀ ਨਹੀਂ ਮੈਨੂੰ ਵਧੀਆ ਲੱਗਦੀ, ਰਸਮਿਸੀ ਜਿਹੀ ਵਧੀਆ ਲੱਗਦੀ ਹੈ ਤੇ ਬਾਹਲਾ ਪਾਣੀ ਜਿਹਾ ਵੀ ਨਹੀਂ ਵਧੀਆ ਲੱਗਦਾ।
ਆ ਦੇਖੋ, ਐਵੇਂ ਗੋਭੀ ਇੱਕ ਵਾਰੀ ਮੇਰੇ ਕਹੇ ਤੋਂ ਬਣਾ ਕੇ ਦੇਖਿਓ। ਬਣਾਉਂਦੇ ਤਾਂ ਤੁਸੀਂ ਸਾਰੇ ਹੀ ਹੋ, ਕੋਈ ਐਡੀ ਗੱਲ ਨਹੀਂ। ਮੈਂ ਤੁਹਾਨੂੰ ਕੋਈ ਗਿਆਨ ਨਹੀਂ ਦੇ ਰਹੀ, ਮੈਂ ਸਿਰਫ ਇੱਕ ਤਰੀਕਾ ਹੀ ਦੱਸਦੀ ਹੁੰਦੀ ਆ ਵੀ ਕਈਆਂ ਨੂੰ, ਕਈ ਵਾਰੀ ਤਾਂ ਹੁਣ ਮੈਨੂੰ ਵੀ ਤਰੀਕਿਆਂ ਦਾ ਨਹੀਂ ਸੀ ਪਤਾ, ਮੈਂ ਵੀ ਤਾਂ ਸਿੱਖੀ ਹੋਈ ਆ ਨਾ। ਰੱਬ ਦੇ ਘਰੋਂ ਤਾਂ ਕੋਈ ਨਹੀਂ ਸਿੱਖ ਕੇ ਆਉਂਦਾ, ਹਰ ਇੱਕ ਬੰਦਾ ਕਿਸੇ ਨਾ ਕਿਸੇ ਤੋਂ ਕੁਝ ਜ਼ਰੂਰ ਸਿੱਖਦਾ। ਮੈਂ ਵੀ ਇਹ ਸਿੱਖੀ ਹੈ। ਵੈਸੇ ਮੈਂ ਇਹ ਸਬਜ਼ੀਆਂ ਬਣਾਉਣੀਆਂ ਮੇਰੇ ਪਾਪਾ ਤੋਂ ਸਿੱਖੀਆਂ, ਹੋਰ ਕਿਸੇ ਤੋਂ ਨਹੀਂ ਸਿੱਖੀਆਂ। ਮੇਰੇ ਪਾਪਾ ਇੱਦਾਂ ਹੀ ਬਣਾਉਂਦੇ ਸੀ। ਆਹ ਦੇਖੋ, ਆਰਮੀ ਦੇ ਵਿੱਚ ਸੀ ਉਹ। ਜਿਹੜੇ ਆਰਮੀ ਵਾਲੇ ਹੁੰਦੇ ਆ, ਉਹ ਮੋਸਟਲੀ ਖਾਣਾ ਖੂਣਾ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਆਪ ਬਣਾਉਣਾ ਪੈਂਦਾ ਕਿਸੇ ਵੀ ਸਥਿਤੀ ਦੇ ਵਿੱਚ। ਆਹ ਦੇਖੋ, ਹੁਣ ਨਾ ਇਹਨੂੰ ਆਪਾਂ ਚੈੱਕ ਜ਼ਰੂਰ ਕਰਾਂਗੇ ਤੇ ਆਹ ਆਪਣਾ ਧਨੀਆ ਚੀਰਿਆ ਪਿਆ ਇਹਦੇ ਵਿੱਚ ਪਾਉਣ ਵਾਸਤੇ। ਚੈੱਕ ਇਹਨੂੰ ਕਰਨਾ ਕਿਉਂਕਿ ਹੁਣ ਇਹ ਬਾਹਲਾ ਟਾਈਮ ਨਹੀਂ ਲੈਂਦੀ ਬਣਨ ਤੇ।
ਟੇਢੇ ਚ ਹੋਊ।
ਆਹ ਦੇਖੋ ਜੀ, ਜਿਹੜੀ ਆਪਾਂ ਉਹ ਗੋਭੀ ਉਸ ਤਰ੍ਹਾਂ ਥੋੜਾ ਜਿਹਾ ਉਹਨੂੰ ਪਕਾ ਕੇ ਤੇ ਲੂਣ ਮਿਰਚ ਬਾਅਦ ਚ ਪਾ ਕੇ ਬਣਾਉਣੇ ਆ, ਖੜਮੀ ਖੜਮੀ ਗੋਭੀ ਬਹੁਤ ਵਧੀਆ ਬਣਾਉਂਦੀ ਹੈ। ਜਿਹੜੀ ਤੁਸੀਂ ਫਰਾਈ ਕਰਕੇ ਗੋਭੀ ਬਣਾਉਣੇ ਹੋ, ਤੁਹਾਡੀ ਸਿਹਤ ਲਈ ਨਹੀਂ ਚੰਗੀ ਹੁੰਦੀ। ਹੁਣ ਆਪਾਂ ਦੇਖਾਂਗੇ ਇਹਨੂੰ ਫੇਕ ਕੇ ਜੇ।
ਇੱਕ ਵਾਰੀ ਖਾਓਗੇ, ਵਾਰ-ਵਾਰ ਖਾਓਗੇ।
ਬਣਾ ਕੇ ਸੱਚੀ ਗੱਲ ਆ, ਤੁਸੀਂ ਵਾਰ-ਵਾਰ ਬਣਾ ਕੇ ਖਾਓਗੇ। ਆ ਦੇਖੋ, ਮਾੜੇ ਜਿਹੇ ਨਾਲੇ ਟੁੱਟ ਗਈ ਗੋਭੀ। ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਢੇਰ ਸਾਰਾ ਹਰਾ ਧਨੀਆ। ਹਰਾ ਧਨੀਆ ਤੁਸੀਂ ਆਪਦੀ ਲੋੜ ਅਨੁਸਾਰ ਪਾਇਓ, ਅਸੀਂ ਵੀਰੇ ਬਹੁਤ ਜ਼ਿਆਦਾ ਖਾਂਦੇ ਆ।
ਮੇਰੇ ਹਿਸਾਬ ਨਾਲ ਜੇ ਕਿਤੇ ਮੇਰੀ ਮੰਮੀ ਨੂੰ ਹਰਾ ਧਨੀਆ ਖਵਾਉਣਾ ਹੋਵੇ ਨਾ, ਚਮਚੇ ਭਰ ਭਰ ਕੇ ਖਾ ਜੇ।
ਦੇਖੋ ਅਸੀਂ ਕਿੰਨਾ ਧਨੀਆ ਪਾਉਣੇ ਆ, ਅਸੀਂ ਧਨੀਆ ਤਾਂ ਪਾਉਣੇ ਆ,
ਇਹਦਾ ਫਲੇਵਰ ਵਧੀਆ ਵਧੀਆ ਰਹਿੰਦਾ,
ਕਿਉਂਕਿ ਇਹ ਐਂਟੀਬਾਇਓਟਿਕ ਹੈ। ਵੀਡੀਓ ਬਣੀ ਜਾਂਦੀ ਹੈ?
ਹਾਂ, ਵੀਡੀਓ ਬਣੀ ਜਾਂਦੀ ਹੈ।
ਉੱਪਰ ਰਿੰਕੂ ਦਾ ਫੋਨ ਆਇਆ ਵਾ।
ਨਾ ਨਾ, ਉਹ ਟਰੂ ਕਾਲਰ ਕਰਕੇ ਵੀਡੀਓ ਕੱਟੀ ਜਾਂਦੀ ਨਾ, ਹੁਣ ਨਹੀਂ ਕੱਟੀ ਜਾਂਦੀ।
ਓਕੇ। ਆ ਦੇਖੋ ਜੀ, ਆਪਾਂ ਪਾਤਾ ਇਹਦੇ ਵਿੱਚ ਢੇਰ ਸਾਰਾ ਧਨੀਆ। ਅਸੀਂ ਧਨੀਆ ਬਹੁਤ ਖਾਂਦੇ ਵੀਰੇ, ਸਿਹਤ ਲਈ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ ਆਪਣੇ ਸਰੀਰ ਦੀ। ਆ ਲਓ ਜੀ, ਆਪਣੀ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਆ। ਅਸੀਂ ਧਨੀਆ ਵੱਧ ਖਾਂਦੇ ਹਾਂ, ਉੱਤੇ ਥੋੜਾ ਜਿਹਾ ਮੈਂ ਗਾਰਨਿਸ਼ ਲਈ ਪਾਤਾ ਤੇ ਖੜਮੀ ਖੜਮੀ ਗੋਭੀ ਬਣਦੀ ਆ, ਬਹੁਤ ਟੇਸਟੀ ਬਣਦੀ ਹੈ। ਐਵੇਂ ਬਣਾ ਕੇ ਖਾ ਕੇ ਦੇਖਿਓ, ਇਹਦੇ ਵਿੱਚ ਘਿਓ ਘੂ ਜੋ ਤੁਹਾਡੀ ਮਰਜ਼ੀ ਆ।
ਵੈਸੇ ਮੈਂ ਗੋਭੀ ਖਾਂਦਾ ਨਹੀਂ ਸੀ, ਆ ਗੋਭੀ ਖਾ ਕੇ ਤਾਂ ਮੈਂ ਵੀ ਕਿੰਨੇ ਬਾਟੀ ਭਰ ਕੇ ਆਏ ਨਾ ਗੋਭੀ ਦੇ ਤਾਂ।
ਹਾਂ, ਦੀਪੂ ਗੋਭੀ ਦਾ ਬਿਲਕੁਲ ਫੈਨ ਨਹੀਂ ਸੀਗਾ। ਜਦੋਂ ਦੀ ਅਸੀਂ ਇਹ ਗੋਭੀ ਐਵੇਂ ਬਣਾਉਣ ਲੱਗੇ ਹਾਂ ਤੇ ਦੀਪੂ ਨੂੰ ਚਾਅ ਚੜ ਜਾਂਦਾ ਜਿੱਦੇ ਅਸੀਂ ਗੋਭੀ ਬਣਾਉਣੇ ਆ। ਤੇ ਬਾਕੀ ਗੋਭੀ ਵਧੀਆ ਕੁਆਲਿਟੀ ਦੀ ਲਿਆ ਕਰੋ, ਵੀ ਇਹ ਨਾ ਹੋਵੇ ਵੀ ਸੜੀ ਜਿਹੀ ਗੋਭੀ ਹੋਵੇ ਤਾਂ ਰਿੱਝਦੀ ਹੋਈ ਨਹੀਂਗੀ।
ਸਪੋਰਟ ਫਾਰਮਰਸ, ਆਪਣੇ ਕਿਸਾਨਾਂ ਨੂੰ ਸਪੋਰਟ ਕਰੋ।
ਹਾਂ, ਵੈਸੇ ਸਾਡਾ ਤਾਂ ਵੀਰੇ ਰੂਲ ਆ, ਅਸੀਂ ਤਾਂ ਜਿਹੜੇ ਜੱਟ ਜ਼ਿਮੀਂਦਾਰ ਭਾਈਚਾਰਾ ਸਾਡਾ ਸਬਜ਼ੀ ਵੇਚਦਾ, ਅਸੀਂ ਤਾਂ ਉਹਨਾਂ ਤੋਂ ਜ਼ਿਆਦਾ ਸਬਜ਼ੀ ਲੈਂਦੇ ਹਾਂ ਵੀ ਸਾਡੇ ਭੈਣ ਭਰਾ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਕਾਮਯਾਬ ਹੋਣ, ਅੱਗੇ ਵਧਣ। ਕੋਈ ਸਬਜ਼ੀ ਵੇਚਦਾ ਕੁਝ ਵੀ ਹੈ, ਵੈਸੇ ਅਸੀਂ ਤਾਂ ਜ਼ਿਆਦਾ ਤਾਂ ਹੁਣ ਅਸੀਂ ਆਪਦੇ ਜ਼ਿਮੀਂਦਾਰਾਂ ਭਾਈਆਂ ਤੋਂ ਸਬਜ਼ੀ ਵੱਧ ਖਰੀਦਦੇ ਹਾਂ ਵੀ ਵਿਚਾਰੇ ਹਾਂ, ਮਿਹਨਤ ਕਰਦੇ ਆ ਤੇ ਉਹਨਾਂ ਨੂੰ ਹੌਸਲਾ ਵੀ ਮਿਲਦਾ ਵੀ ਅਸੀਂ ਖੇਤੀ ਕਰਦੇ ਆ, ਵੀ ਸਾਡੇ ਕੋਈ 2 ਰੁਪਏ ਬਣਦੇ ਆ।
ਕਿਉਂਕਿ ਤਾਜ਼ੀ ਸਬਜ਼ੀ ਹੁੰਦੀ ਹੈ ਨਾ ਜੀ।
ਸੋ ਤੁਹਾਨੂੰ ਸਾਡੀ ਗੋਭੀ ਦੀ ਸਬਜ਼ੀ ਦੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਸਾਨੂੰ ਹੌਸਲਾ ਮਿਲਦਾ। ਸਾਡੇ ਨਵੇਂ ਚੈਨਲ ਨੂੰ ਗੋਲਡਨਪੰਜਾਬਵਲੋਗ03 ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਨਾ ਸੀ ਜੀ। ਵੀਡੀਓ ਬਣਾਉਣ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੈ ਤਾਂ ਪਲੀਜ਼ ਮਾਫ ਕਰਿਆ ਕਰੋ। ਤੇ ਆਪ ਸਭ ਨੂੰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।